ਬਟਾਲਾ ਪੁਲਿਸ ਅਧੀਨ ਪੈਂਦੇ ਥਾਣਾ ਕੁਮਾਨ ਦੀ ਪੁਲਿਸ ਟੀਮ ਵੱਲੋਂ ਐਸਐਸਪੀ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਮੁਖਬੀਰ ਖਾਸ ਦੀ ਇਤਲਾਹ ਤੇ ਨਾਕੇਬੰਦੀ ਦੌਰਾਨ ਇੱਕ ਆਈ 20 ਗੱਡੀ ਵਿੱਚ ਸਵਾਰ ਅਨਮੋਲ ਸਿੰਘ ਵਾਸੀ ਚੀਮਾ ਖੁੱਡੀ ਨੂੰ 255 ਗ੍ਰਾਮ ਹੈਰੋਇਨ ਅਤੇ 3190 ਡਰਗ ਮਨੀ ਸਮੇਤ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕਰਦੇ ਹੋਏ ਕੇਸ ਦਰਜ ਕਰ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਰਾਜੇਸ਼ ਕੱਕਰ ਨੇ ਦੱਸਿਆ ਕਿ ਅਨਮੋਲ ਸਿੰਘ ਦਾ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਹੈਰੋਇਨ ਕਿੱਥੋਂ ਅਤੇ ਕਿਸਦੇ ਕੋਲੋਂ ਲਿਆ ਕੇ ਵੇਚਦਾ ਸੀ ਅਤੇ ਕਦੋਂ ਤੋਂ ਇਸ ਕੰਮ ਨਾਲ ਜੁੜਿਆ ਹੋਇਆ ਸੀ ਫਿਲਹਾਲ ਇਸ ਦੇ ਉੱਪਰ ਪਹਿਲਾ ਕੋਈ ਕੇਸ ਦਰਜ ਨਹੀਂ ਹੈ ਤੇ ਇਸ ਦੇ ਵੱਲੋਂ ਇਹ ਕੰਮ ਜਲਦ ਅਮੀਰ ਬਣਨ ਲਈ ਕੀਤਾ ਜਾ ਰਿਹਾ ਸੀ ਸਰ ਜਿਹੜਾ ਤੁਸੀਂ ਹੈਰੋਨ ਫੜੀ ਆ ਜੀ ਉਸ ਸੰਬੰਧ ਵਿੱਚ ਕੀ ਜਾਣਕਾਰੀ ਇਹ ਕੋਈ ਪੰਜਾਬ ਸਰਕਾਰ ਦੀ ਨਸ਼ਾ ਰੋਦੀ ਮੁਹਿੰਮ ਇਹ ਡਰਗ ਅਗੇਂਸਟ ਬਿਲਕੁਲ ਨੋਟ ਆਲਵੇਸ ਪੋਰਚੀ ਨੂੰ ਉਸੇ ਦਿਨ ਬਾਰੇ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੈਡਮ ਅਸ਼ਵਿੰ ਕੁਟਿਆਲ ਐਸਐਸਪੀ ਸ਼ਰਮਿੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਨਿਚਨ ਦੇਸ਼ ਦੇ थाना ਕੁਮਾਨ ਦੀਪੁਰਥਾਣਾ ਦੇ ਐਸਐਸਟੀਓ ਨਾਮਿਲ ਨਿਯੁਕਤ ਹੋ ਰਾਸਿੰਗ ਨੇ ਇੱਕ ਵਿਅਕਤੀ ਨੂੰ ਆਈਟੈਂਟਿਕ ਗਾਰ ਵਿਥ ਕਮੋਸ਼ੋ ਬਰਗਿਟੀ ਦੀ 254 ਗ੍ਰਾਮ ਹੈਰੋਇਨ ਦੇ ਮੇਂ ਕਾਬੂ ਕਰਕੇ ਪ੍ਰਦਰਸ਼ਿਤ ਕੀਤਾ ਇੱਕ ਯੇਪ ਆਹ ਅਲਿਕਾ ਬਰਾਂਧੀਆ ਮਸ਼ਹੂਰ ਬਰਾਂਧੀਆ ਦੇ ਇਸ ਨਾਲ ਮਸ਼ੀਨ ਕਾਲਪਹਿਗੀ ਇਹਦੀ ਸਾਡੀ ਮੁਹੀਮ ਮਸ਼ੀਨ ਦੇ ਖਰਾਬ ਤਿੰਨ ਗਟਾ ਜਲਦੀ ਦਵੇਗੀ ਕਿਸੇ ਤਰ੍ਹਾਂ ਦੇ ਵੀ ਸਾਧਨ ਨਹੀਂ ਮੇਰੀ ਬੀਲ ਹੈ ਜਿਹੜਾ ਨਸ਼ਾ ਗੈਰਮੌਲਾਵਾ ਉਹਨੂੰ ਬਿਲਕੁਲ ਹਟਾ ਦੇ ਬੜਾ ਬੋਲਨੇਗੇ ਆ ਉਹ ਨਸ਼ਾ ਦੇ ਘਰ ਬਰ ਰੂਪਨ ਕਰ ਦੇ ਜਿੱਦਾਂ ਅਸੀਂ ਇਸ ਨੂੰ ਹੰਕਾਰ ਹੈ ਕਾਬੂ ਆ ਲਾਸੀਟੀ ਗੇਸਟ੍ਰੇ ਮਸ਼ੀਨ ਅਸਟ੍ਰੇ ਨੂੰ ਕਰਾਂਗੇ ਜਿਹੜੀ ਜਿਹੜੀ ਇਹਨੂੰ ਪੂਰਾ ਚੈੱਕਅਪ ਚੈੱਕ ਕਰਾਗੇ ਜਿਨ੍ਹਾਂ ਨੇ ਨਸ਼ੇ ਦੀ ਰਸਾਇਣ ਵੇਚ ਕੇ ਕਾਪੀ ਬਣਾਈ ਹੈ ਅਸੀਂ ਉਹਨੂੰ ਅਗਲੀ ਫੋਟੋ ਚੈੱਕ ਕਰਾਵਾਂ ਸਰ ਇਹ ਜਿਹੜੇ ਇਹਨੂੰ ਫੜਿਆ ਉਹ ਨਸ਼ਾ ਤਸਕਰ ਨੂੰ ਜੀ ਇਹਨੂੰ ਕਿੱਥੋਂ ਫੜਿਆ ਜੀ ਇਸ ਨੂੰ ਜਿਹੜਾ ਇਹਦੀ ਪਟੇਵਰ ਰੋਡ ਪਟੇਵਰ ਰੋਡ ਕਹਿੰਦੀ ਹੈ ਕਮਾਣਾ ਦੇ ਉੱਥੋਂ ਇਹ ਗ੍ਰਸਟਰ ਹੋਇਆ ਸਰ ਇਹਦਾ ਨਾਮ ਕੀ ਹੈ ਇਹ ਤਾਂ ਪਿੰਡ ਹੈ ਅਨਮੋਲ ਸਿੰਘ ਪੁੱਤ ਸੁਖਵਿੰਦਰ ਸਿੰਘ ਹੈ ਪਿੰਡ ਕਿਵਾ ਕਮਿਡਾ ਇਹ ਇਹ ਲੱਗਦਾ ਪਰਟਾ ਸਟ੍ਰੀਟ ਆ 82 ਨੰਬਰ ਆ ਫਰਦਰ ਗਿਟ ਗਾਰਡ ਦੇਸ਼ੀ 1824 ਅੰਡਰ ਸੈਕਸ਼ਨ 15 ਇਹ ਸਰਕਾਰਤਾ ਕੀ ਜਿਹਾ ਅਨਫੋਰਚਨਟਲੀ ਇਹ ਇੰਡੀਅਨ ਆਰਮੀ ਦਾ ਮੁੱਦਾ ਆ ਕੰਨੀ ਆ ਨਾ ਹਾਂਜੀ ਸਰ ਇਹਦਾ ਕੋਈ ਪਿਸ਼ੋਕੜ ਕੋਈ ਕ੍ਰਿਮੀਨਲ ਐਰੀਆ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ ਪਰਿਵਾਰ ਹੈ ਉਹਦਾ ਕੋਈ ਕ੍ਰਿਮੀਨਲ ਬਾਂਡ ਨਹੀਂ ਸੀ ਤਾਂ ਮੇਰੀ ਨਹੀਂ ਆਇਆ ਬਟ ਇਹ ਇੱਥਾ ਜ਼ਿਆਦਾ ਜਿਹੜੇ ਜਿਹੜੇ ਅਮੀਰ ਹੁੰਦੇ ਚਤਰ ਵਿੱਚੋਂ ਤਾਂ ਨਹੀਂ ਹੈ ਇਹ ਕੋ ਡਰਗ ਮੰਦੀ ਵੀ ਫੜੀ ਗਈ ਕੋ ਸਰ ਹਾਂ 31 3100 3190 ਰੁਪਏ ਦਾ ਮੰਦਾ ਸਰ ਇਹਨੇ ਜਿੱਥੋਂ ਲਿਆੰਦੀ ਸੀ ਉਹਦੇ ਬਾਰੇ ਵੀ ਕੋਈ ਤੁਹਾਨੂੰ ਦੱਸਿਆ ਜਾਂ ਜਿਹਨੂੰ ਗਾੜੀਏ ਨੇ ਵੇਚਣੀ ਸੀ ਜੀ ਅਸੀਂ ਉਸ ਨੂੰ ਅਦਜ ਵਿੱਚ ਕੀਤਾ ਰਿਮਾਰਡ ਲਿਆ ਇਹ ਅਪਾਰਟਮੈਂਟ ਰੇਸ਼ੀਆ ਅਸੀਂ ਨਾ ਤੁਹਾਨੂੰ ਇਸ ਨੂੰ ਨਹੀਂ ਕਰਾਂਗੇ ਇਹ ਜਿਹੜੀ ਵੀ ਬੈਕਪੋਰਟ ਫੌਲਡਿੰਗ ਜਗੀਆ ਜੀ ਉਹ ਇਸਤੇਮਾਲ ਰਹਿਤ ਸਰ ਕੋਈ ਵੇਚਣ ਵਾਸਤੇ ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ ਕੋਈ ਅਜਿਹੀ ਕੋਈ ਚੀਜ਼ ਕੋਈ ਜੀ ਇਹ ਜਿਹੜੀ ਜਿਹੜੀ ਬਰਾਮਤੀ ਹੋਈ ਹੈ ਇੱਕ ਕਾਰਜਯੋਗ ਕੰਪਿਊਟਰ ਕੰਡਾ ਹੀ ਨਾਲ ਹੈ ਸਰ ਇਹਨਾਂ ਨਾਲ ਸਾਕਾ ਗੁੰਦੀ ਕਰਦੇ ਇਹ ਬਾਸ ਹੈ ਜਿਹੜਾ ਜੋ ਮੈਡਲ ਕਰਾਣੇ ਦਾ ਸਪਸ਼ਟ ਹੋਏਗਾ ਇਸ ਨਹੀਂ ਸਾਹ ਜਿਸ ਨੂੰ ਸਰ ਕਰਦੇ ਦਸਤਫੇਦੀ ਦਾ ਸਰ ਤੁਸੀਂ ਪ੍ਰੋਬਲਮ ਨੂੰ ਕੀ ਅਪੀਲ ਕਰਨਾ ਹੈ ਉਹਨੇ ਬੜੀ ਸਾਡੀ ਬਿਲਕੁਲ ਨਹੀਂ ਪੀ ਰਹੀ ਜੀ ਜਰਾ ਨਸ਼ਾ ਗੁ ਇਸ ਜਨਤਾ ਦਾ ਫਿਕਰ ਹੈ ਕੁ ਤੀਨ ਵਾਲਾ ਹੈ ਉਹ ਜ਼ਰੂਰ ਆਪਣੇ ਤੌਰ ਤੇ ਜਿਹੜੇ ਸਰਕਾਰ ਦੇ ਕਪੇਟ ਸੈਂਟਰ ਹੈਗੇ ਉਹ ਜਦੋਂ ਕੋਈ ਨਵੇਂ ਤੇ ਠੀਕ ਹੋਏ ਜਾਂ ਹੱਦ ਨਾ ਰਸਤਾ ਕੈਮ ਕਰੇ ਅਸੀਂ ਉਸ ਨੂੰ ਉਹਨਾਂ ਸੈਂਟਰਾਂ ਤੇ ਦਵਾ ਕੇ ਦਵਾਈ ਦਵਾਵਾਂਗੇ ਤਾਂ ਕਿ ਉਹ ਛੱਡ ਕੇ ਤੇ ਸਮਾਜ ਦੇ ਨਿਮੋਤਾ ਦਾ ਜਾ ਕੇ ਆਪਣੀ ਜੀਵਨ ਜੀ ਕਰੇ ਤੇ ਦੂਜੀ ਤਰਫ ਜੇ ਕੋ ਨਸ਼ਾ ਵੇਚਦਾ ਉਹਦੀ ਕਮਾਈ ਖਾਂਦਾ ਉਹਦੇ ਸਾਡੇ ਪੁਰੀ ਜਾਂ ਕੋਈ ਹੋਰ ਵਰਨਿੰਗ ਆ ਉਹਦੇ ਵਾਸਤੇ ਜੇਲ ਬਣੀ ਹੈ ਉਸ ਨੂੰ ਉਸੇ ਖਾਂਦਾ ਜਾਵਾਂਗੇ इंडिया क्राइम न्यूज जुलम के खिलाफ जंग आप देख रहे हैं इंडिया क्राइम न्यूज